ਕਸਟਮਰ ਦੀ ਮੋਟਰ ਵੀ ਚੱਲ ਜਾਵੇ ਜੇ ਮੋਟਰ ਚਲਾਉਣੀ ਆ, ਤੇ ਜਦੋਂ ਉਹਨੂੰ ਲੋੜ ਹੋਵੇ ਮੈਂ ਮੋਟਰ ਨਹੀਂ ਚਲਾਉਣੀ ਤੇ ਮੈਂ ਆਪਣੇ ਪੈਨਲਾਂ ਨੂੰ ਯੂਜ਼ ਕਰ ਲਵਾਂ solar ਇਨਵਰਟਰ ਵਾਸਤੇ, ਤੇ ਆਪਾਂ ਉੱਥੇ ਇਨਵਰਟਰ ਵੀ ਚਲਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ BS electronics ਤੋਂ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਆਪਣਾ ਮੇਨ ਕੰਮ solar ਦਾ ਹੀ ਹੈਗਾ ਅੱਜ ਕੱਲ੍ਹ, ਤੇ ਅੱਜ ਆਪਾਂ ਲਗਾਉਣ ਆਏ ਆ ਜੀ 5 ਕਿਲੋਵਾਟ ਦਾ ਇਹ MPPT solar ਐਪਰੋ ਕੰਪਨੀ ਦਾ। ਜਿਹੜਾ ਇਹ ਕਸਟਮਰ ਦੇ ਘਰੇ ਆਪਾਂ ਲਗਾਉਣ ਆਏ ਆ ਜੀ, ਉਹਨਾਂ ਦੇ ਪਹਿਲਾਂ ਇੱਕ ਉਹ ਪੁਰਾਣਾ ਲੱਗਿਆ ਹੋਇਆ, ਇਹ ਦਿੱਲੀ ਦਾ ਮਾਡਲ ਆ, ਕੋਈ ਨਾਮ ਪਤਾ ਵੀ ਨਹੀਂ ਉੱਤੇ ਕੀ ਹੈਗਾ ਕੀ ਹੈ ਨਹੀਂ। ਇਹਨਾਂ ਚਾਰ ਬੈਟਰੀਆਂ ਇਹ ਲਗਾਇਆ ਹੋਇਆ, ਸੁਪਰ ਮੈਕਸ ਕਰਕੇ ਕੁਛ ਲਿਖਿਆ ਹੋਇਆ ਇੱਥੇ, ਸੋਲੋ ਮੈਕਸ, ਠੀਕ ਹੈ, ਸੁਪਰ ਮੈਕਸ ਵੀ ਲਿਖਿਆ, ਸੋਲੋ ਮੈਕਸ ਵੀ ਲਿਖਿਆ ਹੋਇਆ। ਇਹ ਲੱਗੇ ਨੂੰ ਕਹਿੰਦੇ 15 ਸਾਲ ਹੋ ਗਏ ਤੇ ਸਾਡਾ ਹੁਣ ਇਹ ਕੰਮ ਨਹੀਂ ਕਰ ਰਿਹਾ, ਤੇ ਇਹਦੀ ਜਗ੍ਹਾ ਹੁਣ ਆਪਾਂ MPPT ਆਪਣਾ ਐਪਰੋ ਦਾ ਲਗਾਉਣਾ 5 kVA ਦਾ। ਇੱਥੇ ਇਹਨਾਂ ਦੇ ਜਿਹੜੀ ਪੈਨਲ ਲੱਗੇ ਹੋਏ ਨੇ, ਉੱਥੇ ਡਰਾਈਵ ਲੱਗੀ ਹੋਈ ਆ। ਪੈਨਲ ਇਹਨਾਂ ਨੇ ਲਾਏ ਹੋਏ ਆ 16, ਇਹ 16 ਪੈਨਲਾਂ ਦੇ ਉੱਤੇ ਡਰਾਈਵ ਚੱਲਦੀ ਹੈ। ਇੱਥੇ ਇਹਨਾਂ ਦੀ ਮੋਟਰ ਲੱਗੀ ਹੋਈ ਆ 7.5 ਦੀ। ਕਸਟਮਰ ਦੀ ਰਿਕੁਆਇਰਮੈਂਟ ਕੁਛ ਅਲੱਗ ਸੀਗੀ ਵੀ ਉਹ ਕਹਿੰਦਾ ਵੀ ਮੈਂ ਮੋਟਰ ਵੀ ਚਲਾਉਣੀ ਆ ਤੇ ਨਾਲ ਆਪਣਾ ਇਨਵਰਟਰ ਵੀ ਚਲਾਉਣਾ solar, ਤੇ ਮੇਰੇ ਕਨੈਕਸ਼ਨ ਉਸ ਹਿਸਾਬ ਨਾਲ ਬਣਾ ਕੇ ਦਿਓ ਕਿ ਮੇਰਾ ਇਨਵਰਟਰ ਵੀ ਚੱਲਦਾ ਰਹੇ ਤੇ ਮੇਰੀ ਮੋਟਰ ਵੀ ਚੱਲੇ। ਹੁਣ ਆਪਾਂ ਇੱਥੇ ਇਹੀ ਚੀਜ਼ ਦੇਖਣੀ ਆ ਤੇ ਆਪਾਂ ਆਪਣੇ ਕਨੈਕਸ਼ਨ ਉਸ ਹਿਸਾਬ ਨਾਲ ਬਣਾਉਣੇ ਆ। ਕੁਛ ਚੇਂਜ ਓਵਰ ਨੇ, ਕੁਛ MCB ਵਗੈਰਾ, ਉਹਦੇ ਕਨੈਕਸ਼ਨ ਆਪਾਂ ਇਸ ਹਿਸਾਬ ਨਾਲ ਬਣਾਉਣੇ ਆ ਕਿ ਆਪਣਾ ਕਸਟਮਰ ਦੀ ਮੋਟਰ ਵੀ ਚੱਲ ਜਾਵੇ ਜੇ ਮੋਟਰ ਚਲਾਉਣੀ ਆ, ਤੇ ਜਦੋਂ ਉਹਨੂੰ ਲੋੜ ਹੋਵੇ ਮੈਂ ਮੋਟਰ ਨਹੀਂ ਚਲਾਉਣੀ ਤੇ ਮੈਂ ਆਪਣੇ ਪੈਨਲਾਂ ਨੂੰ ਯੂਜ਼ ਕਰ ਲਵਾਂ solar ਇਨਵਰਟਰ ਵਾਸਤੇ, ਤੇ ਆਪਾਂ ਉੱਥੇ ਇਨਵਰਟਰ ਵੀ ਚਲਾਵਾਂਗੇ। ਮਤਲਬ ਇੱਕ ਟਾਈਮ ਦੇ ਵਿੱਚ ਕਸਟਮਰ ਨੂੰ ਆਪਾਂ ਇਹ ਕਿਹਾ ਵੀ ਇੱਕ ਟਾਈਮ ਦੇ ਵਿੱਚ ਇੱਕ ਚੀਜ਼ ਚੱਲੇਗੀ, ਜਾਂ ਤਾਂ ਇਨਵਰਟਰ ਚੱਲੇਗਾ ਤੇ ਜਾਂ ਤੁਹਾਡੀ ਮੋਟਰ ਚੱਲੇਗੀ। ਤੇ ਇਹ ਚੀਜ਼ ਨੂੰ ਮੁੱਖ ਧਿਆਨ 'ਚ ਰੱਖਦੇ ਹੋਏ ਆਪਾਂ ਆਪਣੇ ਕਨੈਕਸ਼ਨ ਬਣਾਵਾਂਗੇ ਤੇ ਅੱਗੇ ਦੀ ਕਾਰਵਾਈ ਹੁਣ ਆਪਾਂ ਕਰਦੇ ਹਾਂ। ਆਹ ਜਿਹੜੇ ਲੱਗੇ ਹੋਏ ਆ ਸੁੱਚ ਵਗੈਰਾ, ਇੱਥੋਂ ਹਟਾ ਕੇ ਇੱਥੇ ਆਪਣਾ ਇੱਕ ਵੱਡਾ ਚੇਂਜ ਓਵਰ ਸੁੱਚ ਹੈਗਾ, ਉਹ ਲਗਾਵਾਂਗੇ। ਇਹਦੇ ਵਿੱਚ ਉਹਦੀ ਤਾਰਾਂ ਦੇ ਕਨੈਕਸ਼ਨ ਲੈ ਕੇ ਆਵਾਂਗੇ। ਇਹ ਤਾਂ ਲੱਗੀ ਰਹੇਗੀ ਜਿੱਦਾਂ ਲੱਗੀ ਹੋਈ ਇੱਥੇ, ਤੇ ਆਪਣਾ ਇਨਵਰਟਰ ਆਪਾਂ ਉੱਥੇ ਇੰਸਟਾਲ ਕਰਾਂਗੇ ਨੀਚੇ ਉਸ ਇਨਵਰਟਰ ਦੀ ਜਗ੍ਹਾ ਦੇ ਉੱਤੇ, ਤੇ ਇਹ ਬੈਟਰੀਆਂ ਦੇ ਕਨੈਕਸ਼ਨ ਕਰ ਦਾਂਗੇ ਨਾਲ। ਤੇ ਬਾਕੀ ਹੁਣ ਆਪਾਂ ਉੱਪਰ ਤੁਹਾਨੂੰ ਦਿਖਾ ਕੇ ਆਈਏ, ਉੱਤੇ ਸਟਰਕਚਰ ਲੱਗਿਆ ਹੈਗਾ ਆਪਣੇ 16 ਪੈਨਲ ਲੱਗੇ ਹੋਏ ਨੇ। 16 ਪੈਨਲ 8-8 ਦੀ ਸਟਰਿੰਗ ਬਣਾਈ ਹੋਈ ਆ ਤੇ ਉਹ solar ਵਾਲੀ ਮੋਟਰ ਦੇ ਹਿਸਾਬ ਦੇ ਨਾਲ ਬਣੇ ਹੋਏ ਨੇ ਕਨੈਕਸ਼ਨ ਉਹਦੇ। ਆਜੋ ਚੱਲੀਏ ਉੱਪਰ ਨੂੰ। ਠੀਕ ਹੈ, ਆਹ ਦੇਖੋ ਦੋਸਤੋ, ਇਹ ਆਪਣੇ ਪੈਨਲ ਲੱਗੇ ਹੋਏ ਨੇ। ਇਹ 8-8 ਦੀਆਂ ਸਟਰਿੰਗਾਂ ਬਣੀਆਂ ਹੋਈਆਂ ਨੇ, 8 ਪੈਨਲ ਇੱਕ।
ਇਹ ਝੂਲੇ ਟਾਈਪ ਸਟਰਕਚਰ ਦੇ ਉੱਤੇ ਹੀ ਆਪਾਂ ਇਹਦੇ ਕਨੈਕਸ਼ਨ ਉਸ ਹਿਸਾਬ ਨਾਲ ਬਣਾਉਣੇ ਆ ਕਿ ਆਪਣੇ ਨੀਚੇ solar ਨੂੰ ਚੱਲਦਾ ਰਹੇ ਔਰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਆਪਾਂ ਨੂੰ। ਉਸ ਹਿਸਾਬ ਨਾਲ ਆਪਾਂ ਕਨੈਕਸ਼ਨ ਬਣਾਵਾਂਗੇ ਇਹਦੇ। ਹਾਂਜੀ ਦੋਸਤੋ, ਆਪਾਂ ਫਿਟਿੰਗ ਤੋਂ ਪਹਿਲਾਂ ਗੱਲ ਕਰ ਰਹੇ ਸੀ ਵੀ ਆਪਾਂ ਇਹ ਸਿਸਟਮ ਚਾਲੂ ਕਰਨਾ ਤੇ ਆਪਾਂ ਇਹ ਸਿਸਟਮ ਹੁਣ ਫਿੱਟ ਕਰਤਾ। ਇਹ ਚੇਂਜ ਓਵਰ ਸੁੱਚ ਲਗਾਇਆ ਆਪਾਂ। ਇੱਥੇ ਆਪਣੇ 540 ਵਾਟ ਦੇ 16 ਪੈਨਲ ਲੱਗੇ ਹੋਏ ਸੀਗੇ ਤੇ ਆਪਾਂ ਨੂੰ ਚਾਹੀਦੇ ਸੀਗੇ 8 ਪੈਨਲ। 8 ਪੈਨਲਾਂ ਦੇ ਵਿੱਚੋਂ ਵੀ 4 ਪੈਨਲ ਸਾਨੂੰ ਚਾਹੀਦੇ ਸੀਗੇ ਪੈਰਲਲ 'ਚ। ਤੇ ਹੁਣ ਇਹ ਆਪਾਂ ਕਨੈਕਸ਼ਨ ਦੇ ਇਸ ਹਿਸਾਬ ਨਾਲ ਬਣਾਏ ਨੇ, ਜਿਹਦੇ 'ਚ ਆਪਾਂ 4 ਪੈਰਲਲ ਔਰ 4 ਸੀਰੀਜ਼, ਉਹਨਾਂ ਦੇ ਕਨੈਕਸ਼ਨ ਡਿਸਕਨੈਕਟ ਕਰਕੇ ਇਹਦੇ ਥਰੂ ਫਿਰ ਦੁਬਾਰੇ ਉਹਨੂੰ ਪੈਰਲਲ ਕੀਤੇ ਆ। ਤਾਂ ਇਹ ਚੇਂਜ ਓਵਰ ਲਗਾ ਕੇ ਅੱਗੇ DC ਦੇ ਵਿੱਚ ਫਿਰ ਆਪਾਂ ਸੁੱਚ ਲਗਾਇਆ ਤੇ ਆਪਾਂ ਸਿਸਟਮ ਨੂੰ ਚਾਲੂ ਕੀਤਾ। ਹੁਣ ਇਹ ਸਿਸਟਮ ਸਾਡਾ ਇਸ ਟਾਈਮ ਕੰਮ ਕਰ ਰਿਹਾ ਬਿਲਕੁਲ ਓਕੇ। 55 ਵੋਲਟ ਇਸ ਟਾਈਮ ਬੈਟਰੀ ਦਾ ਦਿਖਾ ਰਿਹਾ ਜੀ। ਇਹ ਲਾਈਨ, ਇਹ ਹੈਗੇ ਬੈਟਰੀ ਦੇ ਵੋਲਟੇਜ ਚੱਲਦੇ ਪਏ ਨੇ। ਲੋਡ ਹਜੇ ਆਪਣਾ ਇਹ ਸ਼ੁਰੂ ਹੀ ਹੋਇਆ ਹਜੇ ਤੇ 18 ਐਂਪੀਅਰ ਦੇ ਹਿਸਾਬ ਨਾਲ ਇਹ ਚਾਰਜਿੰਗ ਕਰ ਰਿਹਾ। ਲੋਡ ਹਜੇ ਆਪਣਾ ਕੁਝ ਨਹੀਂ ਹੈਗਾ ਇਹਦੇ ਤੇ। ਟਾਈਮ ਹੈ ਜੀ 4:28 ਮਿੰਟ ਹੋ ਚੁੱਕੇ ਨੇ। 55.7 ਵੋਲਟ ਨੇ। 224 ਵੋਲਟ ਦੀ ਮੇਨ ਆ ਰਹੀ ਪਿੱਛੋਂ। ਬੈਟਰੀਆਂ ਡਾਊਨ ਸੀ ਪਹਿਲਾਂ, ਕਿਉਂਕਿ ਅੱਜ ਸਵੇਰ ਦੀ ਧੁੱਪ ਹੈ ਨਹੀਂ ਸੀਗੀ, ਬੱਦਲਵਾਈ ਹੋਈ ਹੋਈ ਆ। ਮੌਸਮ ਅੱਜ ਬਾਰ-ਬਾਰ ਕਦੀ ਬਾਰਿਸ਼ ਪੈ ਰਹੀ ਹੈ, ਕਦੀ ਕੁਛ ਹੋ ਰਿਹਾ ਤੇ ਇਸੇ ਤਰ੍ਹਾਂ ਹੀ ਚੱਲ ਰਿਹਾ ਹੈਗਾ। ਪਰ ਹੁਣ ਆਪਣਾ ਇਹ ਸਿਸਟਮ ਸਾਰਾ ਓਕੇ ਹੈਗਾ। ਇਹਦੇ ਵਿੱਚ ਇਹਨਾਂ ਦੇ ਮੋਟਰ ਲੱਗੀ ਹੈ ਇੱਕ ਸਮਰਸੀਬਲ 7.5 HP ਦੀ, ਤੇ ਜਿਹਦੇ ਵਿੱਚ ਇਹਨਾਂ ਨੂੰ ਇਹ ਸੀਗਾ ਕਿ ਸਾਨੂੰ ਮੋਟਰ ਵੀ ਸਾਡੀ ਚੱਲਣੀ ਚਾਹੀਦੀ ਹੈਗੀ ਹੈ ਤੇ ਸਾਡਾ ਇਨਵਰਟਰ ਵੀ ਚੱਲਣਾ ਚਾਹੀਦਾ, ਵੀ ਅਸੀਂ ਇੱਕ ਟਾਈਮ ਇੱਕ ਚੀਜ਼ ਚਲਾਵਾਂਗੇ, ਤੇ ਕਨੈਕਸ਼ਨ ਉਸ ਹਿਸਾਬ ਨਾਲ ਬਣਾਏ ਅਸੀਂ। ਹੁਣ ਇਹ 'ਤੇ ਜਦੋਂ 16 ਪੈਨਲਾਂ ਦੀ ਸਾਨੂੰ ਸੀਰੀਜ਼ ਚਾਹੀਦੀ ਤਾਂ 16 ਪੈਨਲਾਂ ਦੀ ਸੀਰੀਜ਼ ਵੀ ਹੋ ਜਾਏਗੀ। ਜਦੋਂ ਸਾਨੂੰ 8 ਪੈਨਲਾਂ ਦੀ ਪੈਰਲਲ ਕਨੈਕਸ਼ਨ ਚਾਹੀਦੇ ਆ ਤੇ ਉਹ 'ਚ ਸਾਨੂੰ 8 ਪੈਨਲਾਂ ਦੇ ਪੈਰਲਲ ਕਨੈਕਸ਼ਨ ਵੀ ਸਾਡੇ ਹੋਣਗੇ। ਇਹ ਦੋਨੇ ਚੀਜ਼ਾਂ ਹੀ ਚਲਾ ਕੇ ਚੈੱਕ ਕਰਕੇ ਤਸੱਲੀ ਕਰ ਲਈ ਆਪਣੀ ਤੇ ਸਾਰਾ ਸਾਡਾ ਕੰਮ ਇਹ ਓਕੇ ਆ। ਇਸ ਟਾਈਮ ਸਾਡਾ ਇਹ ਬਿਲਕੁਲ ਕੰਮ ਚੱਲ ਰਿਹਾ। ਇਹ ਚੇਂਜ ਓਵਰ ਇੱਕ ਸੁੱਚ ਲੱਗਿਆ, ਇੱਕ MCB ਸੁੱਚ ਲੱਗਿਆ, ਇੱਕ DP ਸੁੱਚ ਲੱਗਿਆ ਤੇ ਬਾਕੀ ਇਹਦੇ ਕਨੈਕਸ਼ਨ ਬਣਾਏ ਗਏ ਨੇ ਇਸ ਚੀਜ਼ ਦੇ, ਜਿਹਦੇ ਨਾਲ ਹੁਣ ਆਪਣਾ ਸਾਰਾ ਸਿਸਟਮ ਇਹ ਓਕੇ ਹੋ ਗਿਆ ਤੇ ਇਹ ਆਪਣਾ ਸਿਸਟਮ ਸਾਰਾ ਇਸ ਟਾਈਮ ਚੱਲ ਰਿਹਾ ਹੁਣ ਇੱਥੇ। ਇਹ ਨੇ ਸਾਡੇ technical engineer
The greatest technician that's ever lived.
Sukhbir Singh ji. ਇਹਨਾਂ ਦੀ ਮਦਦ ਦੇ ਨਾਲ ਅਸੀਂ ਇਹ ਕਨੈਕਸ਼ਨ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਇਹਨਾਂ ਨੇ ਸਾਨੂੰ ਦੱਸਿਆ ਵੀ ਆਪਣੀ ਗਾਈਡਲਾਈਨ ਦੇ ਥਰੂ ਵੀ ਇਹਦੇ ਕਨੈਕਸ਼ਨ ਇਸ ਤਰ੍ਹਾਂ ਬਣਨਗੇ ਤੇ ਉਹਦੇ ਆਪਾਂ ਕਨੈਕਸ਼ਨ ਬਣਾਏ ਨੇ ਤੇ ਆਪਣਾ ਇਹ ਸਿਸਟਮ ਪੂਰਾ ਇਸ ਟਾਈਮ ਸਕਸੈਸਫੁਲ ਹੈ ਔਰ ਕਾਮਯਾਬ ਹੈ। ਬਾਕੀ ਅਗਰ ਤੁਹਾਨੂੰ ਵੀ ਇਸ ਤਰ੍ਹਾਂ ਦੇ ਕੋਈ ਸਿਸਟਮ ਦੀ ਲੋੜ ਹੋਵੇ, ਜਿੱਦਾਂ ਤੁਹਾਡੇ ਕੋਲੇ ਸੋਲਰ ਮੋਟਰ ਲੱਗੀ ਹੋਵੇ ਔਰ ਤੁਹਾਡੇ ਕੋਲ ਪੈਨਲ ਲੱਗੇ ਹੋਣ, ਕਈ ਵਾਰ ਕੀ ਹੁੰਦਾ ਸਰਕਾਰੀ ਸਬਸਿਡੀ ਦੇ ਪੈਨਲ ਮਿਲੇ ਹੁੰਦੇ ਆ, ਉਹ ਆਪਣੇ ਕੋਲ ਵੇਸਟ ਹੀ ਪਏ ਨੇ, ਜਾਂ ਆਪਾਂ ਉਹਨੂੰ ਪੰਪ ਤੇ ਚਲਾ ਰਹੇ ਹਾਂ ਤੇ ਆਪਾਂ ਉਹਨੂੰ ਇਨਵਰਟਰ ਤੇ ਚਲਾਉਣਾ ਚਾਹੁੰਦੇ ਹਾਂ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਐਡਰੈਸ ਹੈਗਾ BS electronics, Pratap ਨਗਰ, ਗਲੀ ਨੰਬਰ 1, ਲੁਧਿਆਣਾ ਤੇ ਸਾਡਾ ਫੋਨ ਨੰਬਰ 9814607002।
ਸਾਡਾ YouTube channel ਆ Ludhiana Local ਦੇ ਨਾਂ ਤੇ, ਜਿੱਥੇ ਕਿ ਹਰ ਤਰ੍ਹਾਂ ਦੀ ਸਾਡੇ ਜਿਹੜਾ ਵੀ ਅਸੀਂ ਕੋਈ ਪ੍ਰੋਜੈਕਟ ਲਗਾਉਂਦੇ ਆ, ਕੋਈ ਸਿਸਟਮ ਫਿੱਟ ਕਰਦੇ ਆ, ਤੇ ਉਹਦੀ ਅਸੀਂ ਵੀਡੀਓ ਬਣਾ ਕੇ ਅਪਲੋਡ ਕਰ ਦਿੰਦੇ ਹਾਂ ਉੱਥੇ। ਤੇ ਤੁਸੀਂ ਸਾਡਾ ਇਹ ਵੀਡੀਓ ਦੇ ਉੱਤੇ ਦੇਖ ਸਕਦੇ ਹੋ, YouTube channel ਦੇ ਉੱਤੇ ਵੀ ਜਿਹੜੀ ਆਪਣੀ ਇਹ ਵੀਡੀਓ ਬਣੀ ਹੈਗੀ ਆ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਅੱਗੇ ਤੋਂ ਤੁਹਾਨੂੰ ਵੀ ਕਿਸੇ ਕਿਸਮ ਦੀ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।